ਪਿੰਡ ਛਾਹੜ ਦੇ ਵਿੱਚ ਜੀਰੀ ਦੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ। ਹਾਂਜੀ ਪ੍ਰਧਾਨ ਜੀ, ਤੁਸੀਂ ਹਾਂਜੀ।
ਅੱਜ ਅਸੀਂ ਅੱਜ ਅਸੀਂ ਪਿੰਡ ਛਾਹੜ ਖੜੇ ਹਾਂ ਪਸੌਰ ਸਾਈਡ ਤੇ। ਇੱਥੇ ਭਾਈ ਰਾਜਦੀਪ ਆ, ਸਾਡੇ ਛੋਟੇ ਵੀਰ ਖੜੇ ਨੇ, ਜਿਹਦੀ ਇਹ ਫਸਲ ਹੈ ਸਾਰੀ, ਇਹ ਨਿਸਰੀ ਨਹੀਂ, ਇਵੇਂ ਜਿਵੇਂ ਖੜੀ ਹੈ। ਅੱਜ ਗਿਆਰਾਂ ਤਰੀਕ ਦਸਵਾਂ ਮਹੀਨਾ ਹੈ, ਦਿਨ ਸ਼ਨੀਵਾਰ ਹੈ। ਆ ਦੇਖੋ ਸਾਰਾ ਪੂਜਾ ਪੱਟੀ ਮੇਸ ਹੈ, ਇਹ ਤੋਂ ਬਾਅਦ ਕੁਛ ਨਹੀਂ ਬਣਨਾ ਇਹਦਾ। ਇਹ ਵਿਚਾਰੇ ਦਾ ਨੁਕਸਾਨ ਬਹੁਤ ਬੜਾ ਭਾਰੀ ਹੋ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਮੈਂ ਭਰਪੂਰ ਸਿੰਘ ਪ੍ਰਧਾਨ ਬਲਾਕ ਦਿੜ੍ਹਬਾ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬੋਲਿਆ, ਵੀ ਸਾਨੂੰ ਧਰਨੇ ਮੁਜ਼ਾਹਰਿਆਂ ਤੋਂ ਛੁਟਕਾਰਾ ਕਰਾ ਕੇ ਇਹਦਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਇਹਦੀ ਗਰਦੌਰੀ ਕੀਤੀ ਜਾਵੇ, ਤਹਿਸੀਲਦਾਰ ਆਵੇ, ਕਾਨੂੰਗੋ ਆਵੇ, ਪਟਵਾਰੀ ਆਵੇ। ਇਹ ਪਸੌਰ ਸਾਈਡ ਹੈ, ਸਾਰੀਆਂ ਪੱਤੀਆਂ ਚਾਹੇ ਆ ਕੇ ਛਾਹੜ ਪਿੰਡ ਦੀ ਗਰਦੌਰੀ ਕੀਤੀ ਜਾਵੇ, ਜਿਹਦੀ ਜਿਹਦੀ ਫਸਲ ਜਿੰਨੀ ਮਰੀ ਹੈ ਉਹਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਵੀ ਬਣਦਾ ਹੈ, ਤਾਂ ਕਿ ਆ ਜਿਹੜਾ ਕਿਸਾਨ ਹੈ ਆਪਦੇ ਪੈਰਾਂ ਸਿਰ ਖੜਾ ਹੋ ਸਕੇ, ਕਿਉਂਕਿ ਇਹਦੇ ਕਈ ਕਿੱਲੇ ਨੇ ਜਿਹੜੇ ਆ ਦੇਖੋ ਬਿਲਕੁਲ ਹੀ ਨਹੀਂ ਨਿਸਰਿਆ। ਦੇਖੋ ਕੀ ਕਰੂਗਾ ਇਹ ਜ਼ਿਮੀਂਦਾਰ, ਕਿੱਥੇ ਕਿੱਥੇ ਵਸੂਗਾ ਇਹ? ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਆ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਖੜੀ ਹੈ, ਇਹ ਮੰਗ ਕਰਦੀ ਹੈ ਸਰਕਾਰ ਤੋਂ, ਇਹ ਮੰਗ ਕਰਦੀ ਹੈ, ਲੋਕਾਂ ਦੇ ਹੱਕ 'ਚ ਖੜਦੀ ਹੈ, ਇਹ ਮੰਗ ਕਰਦੀ ਹੈ ਵੀ ਅੱਜ ਅਹ, ਜ਼ਿਮੀਂਦਾਰਾਂ ਦੀ ਬਾਂਹ ਫੜੇ ਸਰਕਾਰ, ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਗਲੀ ਫਸਲ ਬੀਜ ਸਕੇ ਕਿਸਾਨ।
ਤਿੰਨ ਸੌ ਏਕੜ ਹੋ ਤਿੰਨ ਸੌ ਏਕੜ ਖਰਾਬ ਹੋ ਗਈ ਜੀ।
ਕੁਛ ਹੜ੍ਹਾਂ ਨਾਲ ਮਰ ਗਈਆਂ, ਕੁਛ ਉਰੇ ਮੂੰਹ ਖਰਾਬੇ 'ਚ ਆ ਗਈਆਂ ਜੀ।
ਹਾਂ ਜੀ, ਕੁਛ ਹੜ੍ਹ ਹੜ੍ਹ ਤਾਂ ਉੱਧਰੋਂ ਤੋਂ ਅੰਮ੍ਰਿਤਸਰ ਕੁਛ ਆ ਗਿਆ, ਖਰਾਬਾ ਜਿਹੜਾ ਬਹੁਤ ਵੱਡਾ ਜਿਹੜਾ ਫਸਲ ਦਾ ਹੋ ਰਿਹਾ, ਬਹੁਤ ਮਾੜਾ ਕੰਮ ਹੋ ਰਿਹਾ, ਬਹੁਤ ਜ਼ਿਮੀਂਦਾਰ ਬਹੁਤ ਮਾਰਿਆ ਗਿਆ। ਅਗਲਾ ਕਹਿੰਦਾ ਜ਼ਿਮੀਂਦਾਰ ਛੇਵੀਂ ਮਹੀਨਿਆਂ ਬਾਅਦ ਕਿੰਨੀ ਫਸਲ ਵੇਚਦਾ, ਦੇਖ ਲਓ ਖਰਚਾ ਪੈ ਗਿਆ ਸਾਰਾ। ਆ ਤੁਹਾਡਾ ਨੈੱਟ ਅੱਗ ਲਾ ਦੀ ਅਸੀਂ, ਅੱਜ ਹੁਣ ਆ ਜਾਊਗਾ ਨੈੱਟ, ਪਰ ਆਹ ਕਿਉਂ ਨਹੀਂ ਦੱਸ ਰਿਹਾ ਨੈੱਟ ਸਾਡਾ ਤੁਹਾਡਾ? ਇਹ ਨੈੱਟ ਕਿੱਧਰ ਭੱਗ ਗਿਆ ਜਿਹੜਾ ਨੈੱਟ ਹੈ ਤੁਹਾਡਾ? ਨੈੱਟ ਦੱਸ ਰਿਹਾ ਤਾਂ ਦੱਸੇ ਵੀ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਇਸ ਕਰਕੇ ਬੇਨਤੀ ਹੈ ਸਰ, ਅਹ ਤਹਿਸੀਲਦਾਰ ਨੂੰ, ਐਸਡੀਐਮ ਨੂੰ ਬੇਨਤੀ ਕਰਦੇ ਆ ਵੀ ਕੱਲ੍ਹ ਨੂੰ ਤੁਹਾਡੇ ਬਾਰੇ 'ਚ ਧਰਨਾ ਨਾ ਲਾਉਣਾ ਪੈ ਜੇ ਸਾਨੂੰ, ਇਸ ਕਰਕੇ ਪਟਵਾਰੀ ਕਾਨੂੰਗੋ ਭੇਜੋ ਇੱਥੇ, ਨੂੰ ਗਰਦੌਰੀ ਕਰਾਓ, ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਨੂੰ ਤਾਂ ਕਿ ਕਿਸਾਨ ਪੈਰਾਂ ਸਿਰ ਖੜਾ ਰਹੇ। ਇੰਨਾ ਕਹਿੰਦਾ ਤੁਹਾਡਾ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।